ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਤੇ ਆਪਾਂ ਨੂੰ ਪਤਾ ਹੀ ਹੈ, ਕੈਨੇਡਾ ਦੇ ਵਿੱਚ ਬਹੁਤ ਸਾਰੇ ਹਾਲਾਤਾਂ ਨੂੰ ਲੈ ਕੇ ਵਿਚਾਰ ਵਟਾਂਦਰੇ ਚੱਲਦੇ ਰਹਿੰਦੇ ਨੇ, ਚਾਹੇ ਇੱਥੇ ਦੀ ਇਨਫਲੇਸ਼ਨ ਨੂੰ ਲੈ ਕੇ ਹੋਵੇ ਗੱਲਬਾਤ, ਚੋਰੀਆਂ ਡਕੈਤੀਆਂ ਨੂੰ, ਸੇਫਟੀ ਨੂੰ ਲੈ ਕੇ। ਤੇ ਹੁਣ ਜਿਹੜੀ ਇੱਕ ਹੋਰ ਰਿਪੋਰਟ ਸਾਹਮਣੇ ਆ ਰਹੀ ਹੈ, ਸੋ ਕੈਨੇਡੀਅਨ ਯੂਥ ਦੇ ਵਿੱਚ ਵੱਡੀ ਪੱਧਰ ਤੇ ਜਿਹੜੀ ਹੈ ਜੀ ਬੁਲਿੰਗ ਦੇ ਮਾਮਲੇ ਸਾਹਮਣੇ ਆ ਰਹੇ ਆ ਔਰ ਯੂਥ ਬੁਲਿੰਗ ਦਾ ਸ਼ਿਕਾਰ ਹੋ ਰਹੇ ਆ, ਪ੍ਰਧਾਨ ਸਾਹਿਬ।
ਬਿਲਕੁਲ, ਦੇਖੋ ਅੱਜ ਜਿਵੇਂ ਸਾਨੂੰ ਪਤਾ ਹੈ ਕਿ ਕੈਨੇਡਾ ਭਰ ਦੇ ਵਿੱਚ ਇਹ ਸਕੂਲ ਜਿਹੜੇ ਨੇ ਦੁਬਾਰਾ ਖੁੱਲ੍ਹ ਰਹੇ ਨੇ, ਸੋ ਬੱਚਿਆਂ ਨੇ ਸਕੂਲਾਂ ਦੇ ਵਿੱਚ ਦਾਖਲ ਹੋਣਾ ਆ। ਸੋ ਇਹਦੇ ਵਿੱਚ ਇਹ ਆ ਕਿ ਜਿੱਥੇ ਬੱਚੇ ਦੁਬਾਰਾ ਸਕੂਲਾਂ ਦੇ ਵਿੱਚ ਜਾ ਰਹੇ ਨੇ, ਸੋ ਸਕੂਲਾਂ ਦੇ ਵਿੱਚ ਮਾਹੌਲ ਇਸ ਸਮੇਂ ਕਿਸ ਤਰੀਕੇ ਦੇ ਨੇ, ਬੱਚਿਆਂ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸੋ ਇਹਦੇ ਉੱਪਰ ਵੀ ਗੱਲਾਂ ਬਾਤਾਂ ਜਿਹੜੀਆਂ ਨੇ ਬਹੁਤ ਜ਼ਰੂਰੀ ਨੇ। ਸੋ ਇਹ ਜੋ ਰਿਪੋਰਟ ਇਸ ਸਮੇਂ ਸਾਹਮਣੇ ਆਈ ਹੈ, ਜੋ ਕਿ ਚਿਲਡਰਨ ਫਸਟ ਕੈਨੇਡਾ ਵੱਲੋਂ ਸਾਹਮਣੇ ਲਿਆਂਦੀ ਗਈ ਹੈ, ਸੋ ਇਹਦੇ ਵਿੱਚ ਉਹਨਾਂ ਨੇ ਕੀ ਦੱਸਿਆ ਆ, ਕਹਿੰਦੇ ਕਿ ਜੋ ਕੈਨੇਡਾ ਭਰ ਦੇ ਸਕੂਲ ਨੇ ਜਿਹਨਾਂ 'ਚ ਪੜ੍ਹਨ ਵਾਲੇ ਬੱਚੇ ਨੇ, ਕਹਿੰਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਇਹੋ ਜਿਹੇ ਨੇ ਜਿਹੜੇ ਕਿ ਬੁਲਿੰਗ ਦਾ ਸ਼ਿਕਾਰ ਹੋ ਰਹੇ ਨੇ। ਸੋ ਇਹਨਾਂ ਨੇ ਜੋ ਰਿਪੋਰਟ ਬਣਾਈ ਹੈ, ਜਿਹਦੇ ਵਿੱਚ 12 ਸਾਲ ਤੋਂ ਲੈ ਕੇ 17 ਸਾਲ ਦੀ ਉਮਰ ਤੱਕ ਦੇ ਜੋ ਬੱਚੇ ਨੇ, ਸੋ ਉਹ ਕਹਿ ਰਹੇ ਨੇ ਤਕਰੀਬਨ 70% ਇਹਨਾਂ ਦੀ ਗਿਣਤੀ ਬਣਦੀ ਹੈ ਇਹ ਜੋ ਬੁਲਿੰਗ ਦੇ ਸ਼ਿਕਾਰ ਹੋ ਰਹੇ ਨੇ। ਇਹ ਬੁਲਿੰਗ ਸਕੂਲਾਂ ਦੇ ਵਿੱਚ ਵੀ ਹੋ ਸਕਦੀ ਹੈ, ਇਹ ਬੁਲਿੰਗ ਆਨਲਾਈਨ ਵੀ ਹੋ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਕੀ ਹੈ ਕਿ ਆਨਲਾਈਨ ਯੁੱਗ ਦਾ ਜ਼ਮਾਨਾ ਆ, ਇਹ ਸਾਰੇ ਬੱਚੇ ਤਕਰੀਬਨ ਆਨਲਾਈਨ ਵੱਖ-ਵੱਖ ਪਲੇਟਫਾਰਮਸ ਦੇ ਉੱਪਰ ਜੁੜੇ ਹੋਏ ਨੇ। ਇਹ ਦੱਸ ਰਹੇ ਨੇ ਕਿ ਆਨਲਾਈਨ ਬੁਲਿੰਗ ਦੇ ਵਿੱਚ ਵੀ ਬਹੁਤ ਵੱਡਾ ਵਾਧਾ ਹੋਇਆ, ਸਕੂਲਾਂ ਦੇ ਵਿੱਚ ਵੀ ਬੁਲਿੰਗ ਹੋ ਰਹੀ ਹੈ। ਸੋ ਇਹਦੇ ਵਿੱਚ ਦੱਸ ਰਹੇ ਨੇ ਕਿ ਇਹ ਕਾਫੀ ਵੱਡੀ ਤਾਦਾਦ ਹੈ, 70% ਦੇਖੋ ਇੱਕ ਬਹੁਤ ਵੱਡੀ ਤਾਦਾਦ ਹੁੰਦੀ ਹੈ। ਸੋ ਜਿਹੜੇ ਬੱਚੇ ਕਿਸੇ ਨਾ ਕਿਸੇ ਢੰਗ ਦੇ ਨਾਲ ਬੁਲਿੰਗ ਦਾ ਸ਼ਿਕਾਰ ਹੋ ਰਹੇ ਨੇ, ਤੇ ਇਹਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ 13% ਦੇ ਕਰੀਬ ਇਹੋ ਜਿਹੇ ਬੱਚੇ ਨੇ ਸੋ ਜਿਹੜੇ ਕਿ ਇਹ ਗਰੀਬੀ ਦੇ ਵਿੱਚ, ਪਾਵਰਟੀ ਦੇ ਵਿੱਚ ਰਹਿਣ ਵਾਸਤੇ ਮਜਬੂਰ ਨੇ, ਯਾਨੀ ਕਿ ਜੋ ਬੱਚਿਆਂ ਨੂੰ ਇਹ ਬੇਸਿਕ ਜੋ ਉਹਨਾਂ ਦੀਆਂ ਜ਼ਰੂਰਤਾਂ ਹੁੰਦੀਆਂ ਨੇ, ਸੋ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਪੂਰੀਆਂ ਨਹੀਂ ਹੋ ਰਹੀਆਂ। ਸੋ 13% ਗਿਣਤੀ ਅਗਰ ਕੈਨੇਡਾ ਵਰਗੇ ਮੁਲਕ ਦੇ ਵਿੱਚ ਹੋਵੇ, ਸੋ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਹੈ। ਵੈਸੇ ਸਕੂਲਾਂ ਦੇ ਵਿੱਚ ਇਹ ਕਾਫੀ ਕੋਸ਼ਿਸ਼ਾਂ ਹੋਈਆਂ ਨੇ, ਆਪਣੇ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੀ ਵੀ ਗੱਲ ਕਰੀਏ, ਉਹਦੇ ਵਿੱਚ ਵੀ ਕਾਫੀ ਕੋਸ਼ਿਸ਼ਾਂ ਹੋਈਆਂ ਨੇ ਕਿ ਸਕੂਲਾਂ ਦੇ ਵਿੱਚ ਬੱਚਿਆਂ ਕੋਲੋਂ ਜੋ ਇਹ ਫੋਨ ਹੈ, ਸੈੱਲ ਫੋਨ ਵਗੈਰਾ ਹੁੰਦੇ ਨੇ, ਸੋ ਇਹਨਾਂ ਦੀ ਵਰਤੋਂ ਨਾ ਹੋ ਸਕੇ ਜਾਂ ਹੋਰ ਇਹ ਜਿਹੜੇ ਇਹ ਗਲਤ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਨਾ ਹੋ ਸਕੇ। ਪਰ ਆ ਜੋ ਹੁਣ ਇਸ ਰਿਪੋਰਟ ਦੇ ਮੁਤਾਬਕ ਜੋ ਬੁਲਿੰਗ ਦਾ ਮਾਮਲਾ ਸਾਹਮਣੇ ਆਇਆ, ਜਿਹਦੇ 70% ਬੁਲਿੰਗ ਹੋਣ ਦੀ ਗੱਲ ਕਹੀ ਗਈ ਹੈ, ਬੱਚਿਆਂ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਇਹਦਾ ਸਾਹਮਣਾ ਕਰਨਾ ਪੈਂਦਾ। ਸੋ ਅਗਰ ਇਹਦੇ ਉੱਪਰ ਵੀ ਆਉਣ ਵਾਲੇ ਸਮੇਂ ਦੌਰਾਨ ਕੰਮ ਕੀਤਾ ਜਾਵੇ, ਸੋ ਬੱਚਿਆਂ ਨੂੰ ਮੈਂਟਲੀ ਤੌਰ ਤੇ ਜਿਹੜਾ ਆ ਇੱਕ ਸਹੀ ਰਾਹ ਦੱਸਣ ਵਾਸਤੇ ਜਾਂ ਉਹਨਾਂ ਨੂੰ ਜੋ ਮਾਨਸਿਕ ਜੋ ਮੁਸ਼ਕਲਾਂ ਹੁੰਦੀਆਂ ਉਹਦੇ ਚੋਂ ਕੱਢਣ ਵਾਸਤੇ ਕਾਫੀ ਸਹਾਈ ਹੋਊਗਾ। ਸੋ ਇਹਦੇ ਵਿੱਚ ਇਹ ਵੀ ਆ ਕਿ ਅਸੀਂ ਬਹੁਤ ਸਾਰੀਆਂ ਰਿਪੋਰਟਾਂ GTA 'ਚ ਵੀ ਦੇਖ ਰਹੇ ਹਾਂ ਕਿ ਜੋ ਟੀਨਸ ਨੇ, ਜਿਨ੍ਹਾਂ ਦੀ ਉਮਰ 16 17 ਸਾਲ ਹੈ, ਇਹ ਛੋਟੀ ਉਮਰ ਦੇ ਬੱਚੇ ਨੇ, ਸੋ ਬਹੁਤ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਗੱਡੀਆਂ ਖੋਹਣ ਦੀਆਂ ਨੇ, ਹੋਰ ਲੁੱਟ ਖਸੁੱਟ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਸੋ ਉਹਦੇ ਵਿੱਚ ਵੀ ਫੜੇ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਜੋ ਨੇ ਆਪਸ ਦੇ ਵਿੱਚ ਮਿਲਦੀਆਂ ਨੇ। ਸੋ ਅਸੀਂ ਉਮੀਦ ਕਰਦੇ ਹਾਂ ਜੋ ਇਹ ਰਿਪੋਰਟ ਆਈ ਹੈ, ਸੋ ਇਹਦੇ ਆਧਾਰ ਤੇ ਆਉਣ ਵਾਲੇ ਸਮੇਂ ਦੌਰਾਨ ਵੱਖ-ਵੱਖ ਸਕੂਲ ਬੋਰਡ ਜੋ ਨੇ, ਸਾਡੀਆਂ ਸਰਕਾਰਾਂ ਨੇ ਕੁਛ ਨਾ ਕੁਛ ਫੈਸਲੇ ਜ਼ਰੂਰ ਕਰਨਗੀਆਂ। ਜੀ।
ਜੀ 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 ਪ੍ਰਧਾਨ ਸਾਹਿਬ, ਕਿਉਂਕਿ ਤੁਸੀਂ ਕਲੀਅਰ ਵੀ ਕਰ ਦਿੱਤੀਆਂ ਬਹੁਤ ਸਾਰੀਆਂ ਚੀਜ਼ਾਂ ਤੇ ਅੱਜ ਸਕੂਲ ਓਪਨ ਵੀ ਹੋ ਰਹੇ ਨੇ, ਖਾਸ ਕਰਕੇ ਜੀਟੀਏ ਇਲਾਕੇ ਦੇ ਵਿੱਚ। ਪ੍ਰਧਾਨ ਸਾਹਿਬ, ਆਪਾਂ ਨੂੰ ਪਤਾ ਹੀ ਹੈ ਪਿਛਲੇ ਕਈ ਮਹੀਨਿਆਂ ਦੇ ਉੱਤੋਂ ਜਿਹੜਾ ਇੱਕ ਮੁਹਿੰਮ ਚੱਲ ਰਹੀ ਸੀ ਬਰੈਂਪਟਨ ਦੇ ਵਿੱਚ ਸਪੀਡਿੰਗ ਕੈਮਰਾਜ਼ ਨੂੰ ਲੈ ਕੇ, ਤੁਸੀਂ ਵੀ ਕਈ ਵਾਰ ਪੋਸਟ ਪਾਈਆਂ ਨੇ। ਸੋ ਅੱਜ ਪ੍ਰਧਾਨ ਸਾਹਿਬ ਕੁਝ ਕਹਿਣਾ ਚਾਹੁੰਦੇ ਹੋ, ਕਿਉਂਕਿ ਹਜੇ ਬਹੁਤ ਸਾਰੇ ਪਰਿਵਾਰ ਬੱਚਿਆਂ ਨੂੰ ਛੱਡਣ ਵੀ ਜਾ ਰਹੇ ਹੋਣਗੇ ਤੇ ਬਹੁਤ ਸਾਰੀਆਂ ਅਣਗਹਿਲੀਆਂ ਵੀ ਹੋਣਗੀਆਂ ਔਰ ਬਹੁਤ ਸਾਰੀਆਂ ਟਿਕਟਸ ਵੀ ਮਿਲਣਗੀਆਂ ਜਿਹੜੇ ਸਪੀਡਿੰਗ ਕੈਮਰਾਜ਼ ਨੂੰ ਲੈ ਕੇ। ਜੀ।
ਬਿਲਕੁਲ, ਦੇਖੋ ਇਹ ਬਰੈਂਪਟਨ ਦੇ ਵਿੱਚ ਇੱਕ ਤੇ ਜੋ ਵਾਰਡ 9 ਤੇ 10 ਹੈ, ਜਿੱਥੇ ਆਪਣੇ ਪੰਜਾਬੀ ਭਾਈਚਾਰਾ ਕਾਫੀ ਵੱਡੀ ਤਾਦਾਦ ਦੇ ਵਿੱਚ ਰਹਿੰਦਾ ਆ। ਸੋ ਇੱਥੇ 1 ਸਤੰਬਰ ਤੋਂ 9 ਨਵੇਂ ਕੈਮਰੇ ਜਿਹੜੇ ਨੇ ਚਾਲੂ ਕੀਤੇ ਗਏ ਨੇ। ਸੋ ਇਹ ਬਰੈਂਪਟਨ ਦੇ ਵਾਰਡ 9 ਤੇ 10 ਦੇ ਜਿਹੜੇ ਵੱਖ-ਵੱਖ ਲੋਕੇਸ਼ਨਸ ਨੇ, ਸੋ ਇਹਦੇ ਵਿੱਚ ਇਹ ਕੈਮਰੇ ਲਗਾਏ ਗਏ ਨੇ, ਕਿਉਂਕਿ ਸਾਨੂੰ ਪਤਾ ਕਿ ਕੈਮਰਿਆਂ ਦੇ ਉੱਪਰ ਇਹ ਵਿਰੋਧ ਵੀ ਚੱਲ ਰਿਹਾ, ਪਟੀਸ਼ਨ ਵੀ ਇੱਕ ਪਾਈ ਗਈ ਸੀ, ਪਰ ਸਿਟੀ ਦਾ ਜੋ ਦੂਜੇ ਪਾਸੇ ਆਪਣਾ ਪੱਖ ਹੈ, ਕਹਿੰਦੇ ਵੀ ਅਸੀਂ ਜੋ ਇਹ ਫੈਸਲਾ ਲਿਆ ਆ, ਸੋ ਇਹਦੇ ਉੱਪਰ ਅਸੀਂ ਫੈਸਲੇ ਤੇ ਅਸੀਂ ਖੜੇ ਆ। ਤੇ ਇਹਦੇ ਵਿੱਚ ਹੁਣ ਇਹ ਆ ਕਿ ਇਹ ਬਹੁਤ ਜ਼ਰੂਰੀ ਹੁੰਦਾ ਕਿ ਜਿਹੜੀਆਂ ਇਹ ਸਪੀਡਿੰਗ ਹੁੰਦੀ ਹੈ, ਇਹ ਖਾਸ ਤੌਰ ਤੇ ਜਿਹੜੇ ਸਕੂਲ ਜ਼ੋਨਸ ਨੇ, ਸੋ ਇਹ ਬਹੁਤ ਸਾਰੇ ਹਾਦਸਿਆਂ ਨੂੰ ਵੀ ਫਿਰ ਅੰਜਾਮ ਜਿਹੜਾ ਇਹਦੇ ਕਰਕੇ ਜਿਹੜਾ ਦਿੱਤਾ ਜਾ ਜਾਂਦਾ, ਕਿਉਂਕਿ ਇਹ ਬਹੁਤ ਸਾਰੇ ਕੇਸਿਸ ਹੋਏ ਨੇ ਜਿਹੜੇ ਕਿ ਪੈਡਸਟੇਰੀਅਨ ਨੇ ਜਾਂ ਕਈ ਵਾਰ ਬੱਚੇ ਵੀ ਜਿਹੜੇ ਨੇ ਇਹ ਸਪੀਡਿੰਗ ਕਰਕੇ ਜਿਹੜੇ ਹਾਦਸੇ ਦੇ ਸ਼ਿਕਾਰ ਹੋ ਜਾਂਦੇ ਨੇ। ਸੋ ਬਹੁਤ ਇਹਤਿਆਤ ਰੱਖਣ ਦੀ ਲੋੜ ਹੈ, ਕਿਉਂਕਿ ਸਕੂਲ ਖੁੱਲ੍ਹਣੇ ਆ, ਉੱਥੇ ਸਕੂਲ ਦੇ ਉੱਪਰ ਜਿਹੜੀ ਆ ਇਹ ਸਪੀਡ ਜ਼ੋਨ ਬਣੇ ਹੁੰਦੇ ਆ, 40 ਕੁ ਦੇ ਕਰੀਬ ਸਪੀਡ ਹੁੰਦੀ ਹੈ। ਸੋ ਬਹੁਤ ਧਿਆਨ ਦੇਣ ਦੀ ਲੋੜ ਹੈ ਜਦੋਂ ਬੱਚਿਆਂ ਦੇ ਕੋਲੋਂ ਅਸੀਂ ਲੰਘਣਾ, ਸਕੂਲਾਂ ਦੇ ਕੋਲੋਂ ਲੰਘਣਾ। ਸੋ ਕਾਹਲੀ ਸਾਰਿਆਂ ਨੂੰ ਹੁੰਦੀ ਹੈ, ਪਰ ਇਹ ਨਾ ਹੋਵੇ ਵੀ ਤੁਹਾਡੀ ਕਾਹਲੀ ਨਾਲ ਕਿਸੇ ਤਰੀਕੇ ਦਾ ਨੁਕਸਾਨ ਹੋਵੇ।
ਜੀ
ਤੇ ਦੂਜੇ ਪਾਸੇ ਬਰੈਂਪਟਨ ਸਿਟੀ ਦੀ ਵੀ ਭੁਪਿੰਦਰ ਜੀ ਗੱਲ ਕਰੀਏ ਕਿ 9 ਨਵੇਂ ਕੈਮਰੇ ਸਿਰਫ ਵਾਰਡ 9 ਤੇ 10 'ਚ ਹੀ ਲਾ ਦਿੱਤੇ ਨੇ, ਹੋਰਨਾਂ ਜਗ੍ਹਾਵਾਂ ਦੇ ਉੱਪਰ ਵੀ ਕੈਮਰੇ ਲਾਏ ਗਏ ਨੇ।
ਜੀ
ਸਿਟੀ ਆਪਣੇ ਪੱਧਰ ਤੇ ਕੋਸ਼ਿਸ਼ ਕਰ ਰਹੀ ਹੈ ਕਿ ਤੇਜ਼ ਰਫ਼ਤਾਰ ਚਲਾਉਣ ਵਾਲਿਆਂ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨਾਂ ਦੇ ਉੱਪਰ ਜੁਰਮਾਨਾ ਵਗੈਰਾ ਲਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਰੋਕਿਆ ਜਾਵੇ।
ਜੀ ਪ੍ਰਧਾਨ ਸਾਹਿਬ, ਸੋ ਜੁਰਮਾਨਿਆਂ ਦੀ ਗੱਲਬਾਤ ਹੋਈ, ਯੂਥ ਬੁਲਿੰਗ ਦਾ ਸ਼ਿਕਾਰ ਹੋਣੇ ਉਹਦੀ ਗੱਲਬਾਤ ਹੋਈ ਹੈ। ਫਿਰ ਹੁਣ ਜਿੱਥੇ ਜਿਹੜੀਆਂ ਕਾਰਾਂ ਦੀ ਚੋਰੀ ਨੂੰ ਲੈ ਕੇ ਫੜੋ ਫੜਾਈ ਹੋ ਜਾਂਦੀਆਂ, ਡਕੈਤੀਆਂ ਨੂੰ ਲੈ ਕੇ ਫੇਰ ਕ੍ਰਿਮੀਨਲ ਛੁੱਟ ਜਾਂਦੇ ਨੇ। ਸੋ ਹੁਣ ਵਿਰੋਧੀ ਧਿਰ ਤੋਂ ਪੀਅਰ ਪੋਲੀਵਰ ਉਹਨਾਂ ਨੇ ਕੈਨੇਡਾ ਦੇ ਕ੍ਰਿਮੀਨਲ ਕੋਡ ਦੇ ਵਿੱਚ ਇੱਕ ਜਿਹੜਾ ਸਵੈ ਰੱਖਿਆ ਦਾ ਇੱਕ ਪਾਰਟ ਦਿੱਤਾ ਹੋਇਆ, ਸੋ ਤੁਹਾਡੇ ਦੇ ਲਈ ਜੋ ਕਾਨੂੰਨ ਬਣਿਆ ਹੋਇਆ, ਸੋ ਸਵੈ ਰੱਖਿਆ ਦੀ ਪਰਿਭਾਸ਼ਾ ਨੂੰ ਸਪਸ਼ਟ ਕਰਨ ਦੀ ਮੰਗ ਕੀਤੀ ਆ, ਕਿਉਂਕਿ ਪ੍ਰਧਾਨ ਸਾਹਿਬ ਵੱਖ-ਵੱਖ ਸਮੇਂ ਦੇ ਉੱਤੇ ਹਰੇਕ ਪਾਰਟੀ ਦੇ ਵਰਕਰ, ਉਹਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਵੋਟਾਂ ਪਾਉਣ ਵਾਲੇ, ਖਾਸ ਕਰਕੇ ਲਿਬਰਲ ਦੀ ਗੱਲਬਾਤ ਕਰੀਏ, ਉਹ ਵੀ ਔਨ ਏਅਰ ਆ ਕੇ ਗੱਲਬਾਤ ਕਰ ਜਾਂਦੇ ਨੇ, ਨਹੀਂ ਜੀ ਇਹ ਕੋਡ ਦਿੱਤਾ ਹੋਇਆ, ਇਹ ਪਹਿਲਾਂ ਹੀ ਸੀਗਾ, ਸਟੀਫਨ ਹਾਰਪਰ ਵੱਲੋਂ ਉਹਨਾਂ ਵੱਲੋਂ ਦਿੱਤਾ ਗਿਆ ਹੈ। ਸੋ ਇਹਨਾਂ ਨੇ ਹੁਣ ਮੰਗ ਕੀਤੀ ਹੈ ਵੀ ਘੱਟੋ ਘੱਟ ਇਹ ਸਰਕਾਰ ਹੋਰ ਕਲੀਅਰ ਕਰੇ ਕ੍ਰਿਮੀਨਲ ਕੋਡ ਨੂੰ। ਜੀ।
ਦੇਖੋ, ਪਹਿਲਾਂ ਤਾਂ ਅਸੀਂ ਕੁਝ ਘਟਨਾਵਾਂ ਦੀ ਗੱਲ ਕਰਦੇ ਹਾਂ ਜੋ ਹਾਲ ਦੇ ਸਮੇਂ ਜੀਟੀਏ ਦੇ ਆਲੇ ਦੁਆਲੇ ਵਾਪਰੀਆਂ ਨੇ। ਇੱਕ ਅਸੀਂ ਲਿੰਡਸੇ ਓਂਟਾਰੀਓ ਦੀ ਗੱਲ ਕੀਤੀ ਸੀ ਵੀ ਜਿੱਥੇ ਇੱਕ ਘਰ ਦੇ ਵਿੱਚ ਹਮਲਾਵਰ ਆਇਆ, ਸੋ ਜਦੋਂ ਫਿਰ ਉਹਨੂੰ ਦੂਜੇ ਪਾਸੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਹਦੀ ਮਾਰ ਕੁਟਾਈ ਹੋਈ ਤੇ ਘਰ ਦੇ ਮਾਲਕ ਦੇ ਉੱਪਰ ਵੀ ਜਿਹੜੇ ਚਾਰਜਸ ਲੱਗੇ ਸੀਗੇ। ਤੇ ਇਸ ਤੋਂ ਬਾਅਦ ਜੋ ਕੁਝ ਹੋਰ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਤੇ ਉਹਦੇ ਵਿੱਚ ਐਤਵਾਰ ਤੜਕੇ ਜੋ ਵੌਨ ਦੇ ਵਿੱਚ ਘਟਨਾ ਵਾਪਰੀ ਹੈ, ਜਿਹਦੇ ਵਿੱਚ ਅਬਦੁਲ ਅਲੀਮ ਫਰੂਕੀ, ਜਿਹਦੀ ਉਮਰ 46 ਸਾਲ ਹੈ, ਜਿਹੜਾ ਕਿ 3 ਬੱਚਿਆਂ ਦਾ ਪਿਤਾ ਸੀਗਾ, ਸੋ ਜਿਹੜਾ ਕਿ ਭਾਈਚਾਰੇ ਦੇ ਵਿੱਚ ਕਾਫੀ ਜਾਣਿਆ ਪਛਾਣਿਆ ਨਾਮ ਸੀਗਾ, ਸੋ ਉਹਨੂੰ ਘਰ ਦੇ ਵਿੱਚ ਆ ਕੇ ਜਿਹੜੇ ਸੀ ਘੱਟੋ ਘੱਟ 3 ਜਿਹੜੇ ਨੇ ਹਮਲਾਵਰ ਦੱਸੇ ਜਾ ਰਹੇ ਨੇ, ਜਿਹੜੇ ਲੁੱਟ ਖਸੁੱਟ ਦੀ ਮਨਸ਼ਾ ਦੇ ਨਾਲ ਘਰ ਦੇ ਵਿੱਚ ਆਏ ਸੀਗੇ। ਸੋ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਇੱਕ ਲੜਕੀ ਦੇ ਉੱਪਰ ਜਿਹੜੀ ਸਿਰ ਦੇ ਉੱਪਰ ਗੰਨ ਰੱਖੀ ਤੇ ਗੰਨ ਰੱਖ ਕੇ ਦੱਸਿਆ ਵੀ ਜਿਹੜਾ ਵੀ ਘਰ ਦਾ ਕੀਮਤੀ ਮਾਲ ਹੈ ਵੀ ਸਾਡੇ ਹਵਾਲੇ ਕੀਤਾ ਜਾਵੇ। ਸੋ ਇਹਦੇ ਵਿੱਚ ਜਦੋਂ ਫਿਰ ਇਸਨੇ ਆਪਣੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਇਹਨਾਂ ਨੇ ਅਬਦੁਲ ਅਲੀਮ ਫਰੂਕੀ 46 ਸਾਲ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਲੁੱਟ ਖਸੁੱਟ ਵੀ ਦੇਖੋ ਕੀਤੀ, ਕਤਲ ਵੀ ਪਿਤਾ ਨੂੰ ਕਰ ਦਿੱਤਾ ਗਿਆ। ਸੋ ਇਸ ਗੱਲ ਨੂੰ ਲੈ ਕੇ ਵੀ ਜਿਹੜੀ ਆ ਕਾਫੀ ਇਸ ਸਮੇਂ ਜਿਹੜੀ ਸਿਆਸਤ ਭਖੀ ਹੋਈ ਹੈ ਤੇ ਪੀਅਰ ਪੋਲੀਅਰ ਸਾਹਿਬ ਵੀ ਜੋ ਨੇ ਉਹ ਸਟੇਟਮੈਂਟਾਂ ਪਾ ਰਹੇ ਨੇ ਸੋਸ਼ਲ ਮੀਡੀਆ ਰਾਹੀਂ, ਵੱਖ-ਵੱਖ ਪਲੇਟਫਾਰਮਸ ਰਾਹੀਂ ਤੇ ਇਸ ਮੁੱਦੇ ਨੂੰ ਉਛਾਲ ਰਹੇ ਨੇ। ਸੋ ਇਹਦੇ ਨਾਲ ਹੀ ਜੀ ਜੇਕਰ ਗੱਲ ਕਰੀਏ ਤਾਂ ਇੱਕ ਖਬਰ ਆ ਰਹੀ ਹੈ ਵੈਲਨ ਤੋਂ, ਵੈਲਨ ਅੰਟਾਰੀਓ ਤੋਂ, ਜਿੱਥੇ ਕਿ ਡੈਨੀਅਲ ਸੈਨਕਲ ਨਾਂ ਦਾ ਇੱਕ ਵਿਅਕਤੀ ਹੈ ਜਿਹਦੀ ਉਮਰ 25 ਸਾਲ ਦੱਸੀ ਜਾ ਰਹੀ ਹੈ। ਸੋ ਇਹਦੇ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋਇਆ ਲੁੱਟ ਖਸੁੱਟ ਦੇ ਇਰਾਦੇ ਨਾਲ, ਤਾਂ ਇਹਨੇ ਇੱਕ 5 ਸਾਲਾਂ ਦੇ ਬੱਚੇ ਨੂੰ ਜਿਹੜਾ ਚੋਕ ਕੀਤਾ ਤੇ ਉਹ ਸੈਕਸੁਅਲ ਅਸੌਲਟ ਵੀ ਬੱਚੇ ਨੂੰ ਕੀਤਾ ਆ। ਸੋ ਬੱਚਾ ਕਾਫੀ ਗੰਭੀਰ ਹਾਲਤ ਦੇ ਵਿੱਚ ਹਸਪੀਟਲ 'ਚ ਦਾਖਲ ਹੋਇਆ ਤਾਂ ਇਸ ਵਿਅਕਤੀ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ ਆ। ਤੁਸੀਂ ਦੇਖੋ ਵੀ ਇੱਕ ਘਟਨਾ ਦੇ ਵਿੱਚ ਇੱਕ ਘਰ ਦੇ ਵਿੱਚ ਜਾ ਕੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਜਾਂਦਾ, ਉਹ ਵੀ ਜਿਹੜੇ ਬਾਹਰੋਂ ਆਏ ਹਮਲਾਵਰ ਸੀਗੇ, ਲੁੱਟ ਖਸੁੱਟ ਦੇ ਮਕਸਦ ਨਾਲ ਆਏ। ਤੇ ਵੈਲਰ ਅੰਟਾਰੀਓ ਦੇ ਵਿੱਚ ਇੱਕ 5 ਸਾਲ ਦੇ ਬੱਚੇ ਨੂੰ ਚੋਕ ਕੀਤਾ ਗਿਆ, ਸੈਕਸੁਅਲੀ ਅਸੌਲਟ ਕੀਤਾ ਗਿਆ ਘਰ ਦੇ ਵਿੱਚ ਦਾਖਲ ਹੋ ਕੇ। ਤੇ ਜਿਹੜੀ ਅਸੀਂ ਪਹਿਲਾਂ ਲਿੰਡਸੇ ਅੰਟਾਰੀਓ ਦੀ ਖਬਰ ਕੀਤੀ ਉਹ ਵੱਖਰੀ ਹੈ, ਤੇ ਹੋਰ ਰੋਜ਼ਾਨਾ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਘਟਨਾਵਾਂ ਵੀ ਹੋ ਰਹੀਆਂ ਨੇ। ਸੋ ਇਹਨਾਂ ਸਾਰਿਆਂ ਦੇ ਮੱਦੇਨਜ਼ਰ ਜੇਕਰ ਅਸੀਂ ਆਪੋਜੀਸ਼ਨ ਪਾਰਟੀ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰੀਏ, ਸੋ ਜਦੋਂ ਉਹਨਾਂ ਦੇ ਆਗੂ ਨੇ ਇਹ ਪੀਅਰ ਪੋਲੀਅਰ, ਸੋ ਉਹਨਾਂ ਨੇ ਬਰੈਂਪਟਨ ਦੇ ਵਿੱਚ ਜੋ ਉਹਨਾਂ ਦੀ ਪ੍ਰੈਸ ਕਾਨਫਰੰਸ ਹੋਈ ਹੈ, ਸੋ ਉਹਦੇ ਵਿੱਚ ਉਹਨਾਂ ਨੇ ਸਪਸ਼ਟ ਤੌਰ ਤੇ ਮੰਗ ਕੀਤੀ ਹੈ, ਕਹਿੰਦੇ ਕਿ ਜੋ ਇਹ ਕਾਨੂੰਨ ਕ੍ਰਿਮੀਨਲ ਕੋਡ ਦੇ ਵਿੱਚ ਬਣਿਆ ਹੋਇਆ, ਸੋ ਇਹਦੇ ਵਿੱਚ ਕਹਿੰਦੇ ਵੀ ਸੋਧ ਕੀਤਾ ਜਾਵੇ ਤੇ ਜੋ ਗੈਰ ਕਾਨੂੰਨੀ ਘੁਸਪੈਠ ਹੁੰਦੀ ਹੈ ਉਹਦੇ ਵਿੱਚ ਜਦੋਂ ਸਵੈ ਰੱਖਿਆ ਕੋਈ ਵਿਅਕਤੀ ਕਰਦਾ, ਘਰ ਦਾ ਮਾਲਕ, ਤਾਂ ਉਹ ਕਿੰਨੀ ਕੁ ਤਾਕਤ ਵਰਤ ਸਕਦਾ, ਕਿਸ ਢੰਗ ਦੇ ਨਾਲ ਇਹ ਜਿਹੜਾ ਹਮਲਾਵਰ ਹੈ ਇਸ ਨੂੰ ਰੋਕ ਸਕਦਾ, ਕਹਿੰਦੇ ਸਪਸ਼ਟ ਹੋਣਾ ਚਾਹੀਦਾ ਆ। ਕਹਿੰਦੇ ਜਿਸ ਢੰਗ ਦੇ ਨਾਲ ਇਸ ਕਹਿੰਦੇ ਵੀ ਕ੍ਰਿਮੀਨਲ ਕੋਰਟ 'ਚ ਦੱਸਿਆ ਗਿਆ ਕਿ ਇਹ ਵੀ ਕਿੱਦਾਂ ਤੁਸੀਂ ਕਿਸੇ ਨੂੰ ਰੋਕ ਸਕਦੇ ਹੋ, ਵੀ ਉਹਦਾ ਉਮਰ ਕਿੰਨੀ ਹੈ, ਉਹਦਾ ਲਿੰਗ ਕੀ ਹੈ, ਵੀ ਪੁਰਸ਼ ਹੈ ਕਿ ਔਰਤ ਹੈ, ਇਹ ਤਕੜਾ ਹੈ ਜਾਂ ਮਾੜਾ ਹੈ, ਬਹੁਤ ਚੀਜ਼ਾਂ ਨੂੰ ਦੇਖ ਕੇ ਤੁਸੀਂ ਤਾਕਤ ਦੀ ਇਸਤੇਮਾਲ ਕਰਨਾ। ਕਹਿੰਦੇ ਵੀ ਇੰਨਾ ਸਮਾਂ ਕਿਹਦੇ ਕੋਲ ਹੁੰਦਾ ਤੇ ਇੰਨੀਆਂ ਸਾਰੀਆਂ ਚੀਜ਼ਾਂ ਨੂੰ ਦੇਖੇ ਤਾਂ ਫਿਰ ਉਹਦੇ ਹਿਸਾਬ ਨਾਲ ਆਪਣੇ ਆਪ ਨੂੰ ਬਚਾਅ ਕਰੇ। ਹੁਣ ਜਿਵੇਂ ਗੱਲ ਵੌਨ ਦੀ ਕੀਤੀ ਹੈ, ਸੋ ਉਹਨਾਂ ਨੂੰ ਤਾਂ ਆ ਕੇ ਗੋਲੀ ਮਾਰਤੀ, ਹਮਲਾਵਰਾਂ ਨੇ ਤਾਂ ਕੁਛ ਨਹੀਂ ਦੇਖਿਆ ਵੀ ਘਰ ਦੇ ਵਿੱਚ ਜੋ ਸ਼ਖਸ ਹੈ ਉਹਦੇ 3 ਬੱਚੇ ਵੀ ਨੇ, ਪਰਿਵਾਰ ਨੂੰ ਪਾਲ ਰਿਹਾ। ਸੋ ਦੂਜੇ ਪਾਸੇ ਜਿਹਨੇ ਬਚਾਅ ਕਰਨਾ ਉਹਦੇ ਵਾਸਤੇ ਕੰਡੀਸ਼ਨਸ ਬਹੁਤ ਨੇ। ਸੋ ਪੋਲੀਅਰ ਸਾਹਿਬ ਨੇ ਮੰਗ ਕੀਤੀ, ਕਹਿੰਦੇ ਵੀ ਇਸ ਤਰ੍ਹਾਂ ਚੱਲਣਾ ਨਹੀਂ ਹੈ, ਸਥਿਤੀ ਨੂੰ ਸਪਸ਼ਟ ਕੀਤਾ ਜਾਵੇ, ਇਸ ਕ੍ਰਿਮੀਨਲ ਕੋਡ ਨੂੰ ਕਹਿੰਦੇ ਕਲੈਰਿਟੀ ਆਉਣੀ ਚਾਹੀਦੀ ਹੈ। ਤਾਂ ਕਹਿੰਦੇ ਵੀ ਜੇਕਰ ਫਿਰ ਸਰਕਾਰ ਸਾਡੀ ਗੱਲ ਨਹੀਂ ਮੰਨਦੀ ਤਾਂ ਸਿਆਲਾਂ ਦੇ ਵਿੱਚ ਕਹਿੰਦੇ ਵੀ ਅਸੀਂ ਆਪਣਾ ਜਿਹੜਾ ਆ ਬਿੱਲ ਲੈ ਕੇ ਆਵਾਂਗੇ, ਫਿਰ ਉਹਦੇ ਵਿੱਚ ਮੰਗ ਕਰਾਂਗੇ ਵੀ ਇਹ ਜਿਹੜਾ ਕਾਨੂੰਨ ਹੈ ਇਹਦੇ ਵਿੱਚ ਕਿਸ ਤਰੀਕੇ ਦੀ ਤਬਦੀਲੀ ਹੋਣੀ ਚਾਹੀਦੀ ਹੈ। ਹੁਣ ਦੇਖੋ ਵੀ ਉਹਨਾਂ ਦੀ ਮੰਗ ਤੇ ਸਰਕਾਰ ਕੋਈ ਗੌਰ ਕਰਦੀ ਹੈ ਜਾਂ ਨਹੀਂ ਕਰਦੀ, ਪਰ ਇਹ ਆ ਵੀ ਦਿਨ ਬ ਦਿਨ ਜਿਹੜੇ ਆ ਇਸ ਤਰੀਕੇ ਦੇ ਮਾਮਲੇ ਬਹੁਤ ਵੱਧ ਰਹੇ ਨੇ, ਤਾਂ ਈਵਨ ਲੋਕਾਂ ਦੇ ਜਿਹੜੇ ਕਤਲ ਤੱਕ ਹੋ ਰਹੇ ਨੇ। ਜੀ
ਰੈਣਾ ਸਾਹਿਬ, ਜਿੱਥੇ ਕਤਲ ਹੋ ਰਹੇ ਨੇ, ਕਦੇ ਕੋਈ ਦਿਨ ਇੱਦਾਂ ਦਾ, ਕੋਈ ਹਫ਼ਤਾ, ਕੋਈ ਮਹੀਨਾ ਵਾਂਝਾ ਨਹੀਂ ਰਹਿੰਦਾ ਜਿਹਦੇ ਵਿੱਚ ਆਪਣੇ ਲੋਕਾਂ ਦਾ ਨਾਂ ਨਾ ਆਵੇ। ਸੋ ਹੁਣ ਕਾਰਾਂ ਖੋਹਣ ਦੇ ਮਾਮਲਿਆਂ ਦੇ ਵਿੱਚ ਵੀ ਔਰ ਨਾਲ ਹਥਿਆਰ ਹੋਣ, ਉਹ ਵੀ ਮਾਮਲੇ ਸਾਹਮਣੇ ਆ ਰਹੇ ਨੇ, ਔਰ ਜਿਹਦੇ ਵਿੱਚ ਦੋ ਭਾਰਤੀ ਨੇ।
ਦੇਖੋ, ਇੱਕ ਤਾਂ ਜਿਹੜੇ ਪਿਛਲੇ ਮਹੀਨੇ ਇੱਕ ਬਰੈਂਪਟਨ ਦੇ ਘਰ ਦੇ ਵਿੱਚ ਗੋਲੀਆਂ ਚੱਲੀਆਂ ਸੀਆਂ, ਉਹਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਸੀ ਵੀ ਦੋ ਜਣੇ ਆਉਂਦੇ ਨੇ ਤੇ ਬਰੈਂਪਟਨ ਦੇ ਘਰ ਦੇ ਉੱਪਰ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ। ਸੋ ਇੱਕ ਤਾਂ ਇਸ ਮਾਮਲੇ ਦੇ ਵਿੱਚ ਪੀਲ ਪੁਲਿਸ ਨੇ ਵਿਨੀਪੈਗ ਤੋਂ ਫੜੇ ਨੇ ਦੋ ਜਾਣੇ, ਸੋ ਜਿਹਦੇ ਵਿੱਚ ਇੱਕ 30 ਸਾਲਾਂ ਦਾ ਗੁਰਪ੍ਰੀਤ ਸਿੰਘ ਹੈ ਤੇ 20 ਸਾਲਾਂ ਦਾ ਹੁਸਨਦੀਪ ਸਿੰਘ ਹੈ। ਸੋ ਇਹ ਜਿਹੜੇ ਨੇ ਇੱਕ ਤਾਂ ਇਹਨਾਂ ਦੇ ਵਿੱਚੋਂ ਫੜਿਆ ਗਿਆ ਆ ਵਿਨੀਪੈਗ ਤੋਂ, ਇੱਕ ਕਹਿੰਦੇ ਵੀ ਮਿਸੀਸਾਗਾ ਤੋਂ ਫੜਿਆ ਗਿਆ ਆ। ਸੋ ਇਹ ਦੱਸੇ ਜਾ ਰਹੇ ਨੇ ਵੀ ਉਹ ਲੋਕ ਨੇ ਜਿਨ੍ਹਾਂ ਨੇ ਬਰੈਂਪਟਨ ਦੇ ਇੱਕ ਘਰ ਤੇ ਜਿਹੜੀਆਂ ਗੋਲੀਆਂ ਚਲਾਈਆਂ ਸੀ। ਸੋ ਐਕਸਟੋਰਸ਼ਨ ਨਾਲ ਸੰਬੰਧਿਤ ਇਸ ਮਾਮਲੇ ਨੂੰ ਦੱਸਿਆ ਜਾ ਰਿਹਾ। ਸੋ ਇਹਦੇ ਨਾਲ ਇੱਕ ਘਟਨਾ ਮਿਸੀਸਾਗਾ ਦੇ ਵਿੱਚ ਵਾਪਰੀ ਸੀਗੀ। ਸੋ ਉਸ ਘਟਨਾ 'ਚ ਕੀ ਸੀਗਾ ਵੀ ਹਥਿਆਰਬੰਦ ਹੋ ਕੇ ਇਹ ਮਿਸੀਸਾਗਾ ਦੇ ਵਿੱਚ ਇੱਕ ਗੱਡੀ ਨੂੰ ਲੁੱਟਿਆ ਗਿਆ ਸੀਗਾ। ਸੋ ਇਹ ਜਿਹੜੀ ਘਟਨਾ ਸੀਗੀ, ਸੋ ਜਿਹਦੇ ਵਿੱਚ ਇੱਕ ਗੱਡੀ ਨੂੰ ਹਥਿਆਰਬੰਦ ਹੋ ਕੇ ਲੁੱਟਿਆ ਗਿਆ ਸੀਗਾ। ਸੋ ਇਸ ਮਾਮਲੇ ਦੇ ਵਿੱਚ ਵੀ ਭਿੰਦਰ ਜੀ ਦੋ ਜਾਣੇ ਜਿਹੜੇ ਨੇ ਇਹ ਪੀਲ ਰੀਜਨਲ ਪੁਲਿਸ ਵੱਲੋਂ ਫੜੇ ਗਏ ਨੇ। ਸੋ ਬਕਾਇਦਾ ਤੌਰ ਤੇ ਉਹਨਾਂ ਦੀਆਂ ਤਸਵੀਰਾਂ ਤੇ ਉਹਨਾਂ ਦੇ ਬਾਰੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ। ਸੋ ਇਹਦੇ ਵਿੱਚ ਹੋਇਆ ਕੀ ਸੀਗਾ ਕਿ ਜੂਨ 19, 2025 ਨੂੰ ਇਹ ਦੋ ਜਿਹੜੇ ਸਸਪੈਕਟ ਸੀਗੇ, ਸੋ ਇਹਨਾਂ ਨੇ ਇਹ ਮਿਨਿਓਲਾ ਰੋਡ ਦੇ ਉੱਪਰ ਇੱਕ ਘਰ ਸੀਗਾ, ਸੋ ਉਹਦੇ ਡਰਾਈਵੇ ਤੋਂ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਦੇ ਵਿੱਚ ਮਰਸੀਡੀਜ਼ ਕਹਿੰਦੇ ਗੱਡੀ ਜਿਹੜੀ ਕਾਫੀ ਮਹਿੰਗੀ ਗੱਡੀ ਹੈ, ਸੋ ਇਹਨੂੰ ਜਿਹੜਾ ਸੀ ਖੋਹਣ ਦੀ ਘਟਨਾ ਸੀ, ਜਿਹਦੇ ਵਿੱਚ ਇੱਕ ਚਾਕੂ ਤੇ ਗਨ ਦੀ ਮਦਦ ਨਾਲ ਇਹ ਗੱਡੀ ਖੋਹੀ ਗਈ ਸੀ। ਸੋ ਇਸ ਮਾਮਲੇ ਦੀ ਫਰਦਰ ਇਨਵੈਸਟੀਗੇਸ਼ਨ ਕਰਕੇ ਇਹ ਬਰੈਂਪਟਨ ਵਾਸੀ 19 ਸਾਲਾਂ ਦੇ ਏਕਮਵੀਰ ਰੰਧਾਵਾ ਨੂੰ ਅਰੈਸਟ ਕੀਤਾ ਗਿਆ ਆ ਤੇ ਦੂਜੇ ਪਾਸੇ ਜਿਹੜਾ ਸੈਕੰਡ ਸਸਪੈਕਟ ਹੈ ਇਸ ਮਾਮਲੇ ਦੇ ਵਿੱਚ 20 ਸਾਲਾਂ ਦਾ ਪਰਥ ਸ਼ਰਮਾ, ਜਿਹੜਾ ਕਿ ਓਕਵਿਲ ਦਾ ਰਹਿਣ ਵਾਲਾ, ਸੋ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਸੋ ਕੁੱਲ ਦੋ ਗ੍ਰਿਫਤਾਰੀਆਂ ਹੋਈਆਂ ਨੇ, ਇੱਕ ਤਾਂ ਏਕਮਵੀਰ ਰੰਧਾਵਾ 19 ਸਾਲ ਹੈ ਤੇ ਦੂਜੇ ਪਾਸੇ ਪਰਥ ਸ਼ਰਮਾ ਜਿਹਦੀ ਉਮਰ 20 ਸਾਲ ਹੈ, ਓਕਵਿਲ ਦਾ ਰਹਿਣ ਵਾਲਾ ਆ। ਸੋ ਦੋ ਜਣਿਆਂ ਨੂੰ ਜਿਹੜੀ ਆਰਮਡ ਕਾਰ ਜੈਕਿੰਗ ਦੇ ਮਾਮਲੇ ਜਿਹੜੀ ਮਿਸੀਸਾਗਾ ਦੇ ਵਿੱਚ ਹੋਈ ਸੀ, ਸੋ ਉਹਦੇ ਸੰਦਰਭ ਦੇ ਵਿੱਚ ਇਹ ਦੋ ਜਾਣੇ ਪੀਲ ਰੀਜਨਲ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਜੀ।
ਜੀ ਪ੍ਰਧਾਨ ਸਾਹਿਬ, ਅਗਲੀ ਖਬਰ ਪ੍ਰਧਾਨ ਸਾਹਿਬ, ਜਿੱਥੇ ਦੌੜ ਲੱਗੀ ਹੋਈ ਹੈ ਪੂਰੀ ਦੁਨੀਆ ਦੇ ਵਿੱਚ ਇੱਕ ਤਾਂ ਵਪਾਰਕ ਸੰਬੰਧ ਤਕੜੇ ਕਰਨ ਦੇ ਲਈ ਔਰ ਪਾਵਰ ਦਿਖਾਉਣ ਦੇ ਲਈ, ਹੁਣ ਵਿਸ਼ਵ ਦੇ ਵੱਡੇ ਨੇਤਾਵਾਂ ਦੀ ਕਿਸੇ ਇੱਕ ਜਗ੍ਹਾ ਦੇ ਉੱਤੇ ਕੋਈ ਖਾਸ ਮੀਟਿੰਗ ਹੋਈ ਹੈ ਪ੍ਰਧਾਨ ਸਾਹਿਬ?
ਦੇਖੋ, ਇਹ ਜਿਵੇਂ ਤੁਸੀਂ ਵੱਖ-ਵੱਖ ਨਿਊਜ਼ ਏਜੰਸੀ ਦੇ ਉੱਪਰ, ਵੱਖ-ਵੱਖ ਨਿਊਜ਼ ਪੋਰਟਲ ਦੇ ਉੱਪਰ ਲਗਾਤਾਰ ਖਬਰਾਂ ਦੇਖ ਰਹੇ ਹੋ ਕਿ ਜੋ SCO ਸੰਮੇਲਨ ਹੈ, ਜੋ 2025 ਦਾ ਇਸ ਸਾਲ ਦਾ ਸੰਮੇਲਨ ਹੈ, ਸੋ ਚੀਨ ਦੇ ਤਿਆਨਜਿਨ ਵਿਖੇ ਹੋਇਆ ਹੈ। ਸੋ ਇਹਦੇ ਵਿੱਚ ਜੋ ਦੁਨੀਆ ਦੇ ਜਿਹੜੇ ਵੱਡੇ ਜਿਹੜੇ ਲੀਡਰਸ ਨੇ, ਸੋ ਉਹਦੇ ਉੱਪਰ ਪਹੁੰਚੇ ਨੇ, ਕਿਉਂਕਿ ਇਹਦੇ ਵਿੱਚ ਜੋ ਵੈਸਟਰਨ ਵਰਲਡ ਹੈ, ਸੋ ਉਹਦੀ ਸ਼ਮੂਲੀਅਤ ਨਹੀਂ ਹੈ। ਜੋ ਵੈਸਟਰਨ ਵਰਲਡ ਦਾ ਇੱਕ ਤਰੀਕੇ ਨਾਲ ਜੋ ਇਹ ਵਿਰੋਧੀ ਧੜਾ ਕਹਿ ਲਈਏ ਕਿ ਜਿਹੜਾ ਇਹਨਾਂ ਦੇ ਖਿਲਾਫ ਕਿਸੇ ਨਾ ਕਿਸੇ ਢੰਗ ਦੇ ਨਾਲ ਆਪਸ ਦੇ ਵਿੱਚ ਇਕਜੁੱਟਤਾ ਦਿਖਾਉਣਾ ਚਾਹੁੰਦਾ ਆ, ਸੋ ਉਹ ਕੰਟਰੀ ਇਹਦੇ ਵਿੱਚ ਸ਼ਾਮਲ ਹੋਏ ਸੀ। ਸੋ ਇਹ ਸ਼ੰਘਾਈ ਸਹਿਯੋਗ ਸੰਗਠਨ ਜਿਹੜਾ SCO ਜਿਹਨੂੰ ਅਸੀਂ ਕਹਿੰਦੇ ਆ, ਸੋ ਇਹਦਾ 25ਵਾਂ ਸੰਮੇਲਨ ਚੀਨ ਦੇ ਤਿਆਨਜਿਨ ਸ਼ਹਿਰ ਦੇ ਵਿੱਚ 31 ਅਗਸਤ ਤੋਂ ਲੈ ਕੇ 1 ਸਤੰਬਰ ਤੱਕ ਹੋਇਆ। ਸੋ ਇਹਦੇ ਵਿੱਚ ਜਿੱਥੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਇਸ ਸੰਮੇਲਨ ਦੀ ਜਿਹੜੀ ਆ ਇਹ ਨੁਮਾਇੰਦਗੀ ਕੀਤੀ ਹੈ, ਸੋ ਉੱਥੇ ਸੰਮੇਲਨ ਹੋਇਆ। ਸੋ ਇਹਦੇ ਵਿੱਚ ਹੋਰ ਵੀ ਦੁਨੀਆ ਭਰ ਦੇ ਵੱਡੇ ਲੀਡਰਸ ਜਿਹੜੇ ਨੇ, ਜਿਹਦੇ ਵਿੱਚ ਰੂਸ ਦੇ ਰਾਸ਼ਟਰਪਤੀ ਇਹ ਵਲਾਦੀਮੀਰ ਪੁਤਿਨ ਸਾਹਿਬ ਪਹੁੰਚੇ ਨੇ, ਤੇ ਭਾਰਤ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਸਾਹਿਬ, ਇਹ ਵੀ ਇਹਦੇ ਵਿੱਚ ਪਹੁੰਚੇ ਨੇ। ਤਾਂ ਹੋਰ ਵੀ ਇਹ ਕਾਫੀ ਜਿਹੜੇ ਜਿਵੇਂ ਵੀਅਤਨਾਮ ਵਰਗੇ ਮੁਲਕ ਨੇ ਜਾਂ ਹੋਰ ਜਿਹੜੇ ਇਹਨਾਂ ਦੇ ਜਿਹੜੇ ਸਹਿਯੋਗੀ ਮੁਲਕ ਨੇ, ਜਿਹੜੇ ਰਸ਼ੀਆ ਦੇ ਕਲੋਜ਼ ਨੇ, ਸੋ ਇਹਨਾਂ ਦੇ ਜਿਹੜੇ ਆਗੂ ਨੇ ਉੱਥੇ ਪਹੁੰਚੇ ਨੇ। ਪਾਕਿਸਤਾਨ ਦੇ ਵੀ ਪ੍ਰਾਈਮ ਮਿਨਿਸਟਰ ਪਹੁੰਚੇ ਨੇ, ਇਹਦੇ ਵਿੱਚ ਜਿਹੜੇ ਨੇ ਈਰਾਨ ਦੇ ਵੀ ਜਿਹੜੇ ਨੁਮਾਇੰਦੇ ਪਹੁੰਚੇ ਨੇ। ਸੋ ਇਹਦੇ ਵਿੱਚ ਇੱਕ ਆਪਣੇ ਆਪ ਨੂੰ ਜਿਹੜਾ ਉਸ ਖੇਤਰ ਦੇ ਵਿੱਚ ਮਜ਼ਬੂਤ ਕਰਨ ਦੀ ਗੱਲਾਂ ਬਾਤਾਂ ਹੋਈਆਂ। ਖਾਸ ਤੌਰ ਤੇ ਅੱਤਵਾਦ ਹੈ, ਵਪਾਰ ਹੈ, ਸੁਰੱਖਿਆ ਆ, ਆਰਥਿਕ ਸਹਿਯੋਗ ਵਰਗੇ ਮੁੱਦਿਆਂ ਤੇ ਚਰਚਾ ਹੋਈ ਹੈ। ਸੋ ਇਹਦੇ ਨਾਲ ਕਹਿੰਦੇ ਵੀ ਜਿਹੜੇ SCO ਵਿਕਾਸ ਬੈਂਕ ਦੀ ਸਥਾਪਨਾ ਨੂੰ ਤੇਜ਼ ਕਰਨ ਦੀ ਜਿਹੜੀ ਗੱਲ ਕਹੀ ਵੀ ਕਿ ਆਪਣਾ ਵਿਕਾਸ ਬੈਂਕ ਬਣਾਇਆ ਜਾਵੇ ਜਿਹਦੇ ਵਿੱਚ ਇਹਨਾਂ ਮੁਲਕਾਂ ਨੂੰ ਸਹਿਯੋਗ ਕੀਤਾ ਜਾਵੇ। ਸੋ ਇਹਦੇ ਵਿੱਚ ਵਪਾਰ, ਊਰਜਾ, ਡਿਜੀਟਲ ਆਰਥਿਕਤਾ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਸੋ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਜਿਹੜੀ ਗੱਲਾਂ ਬਾਤਾਂ ਹੋਈਆਂ ਨੇ। ਸੋ ਇਹਦੇ ਵਿੱਚ ਇਹ ਆ ਕਿ ਜੋ ਭਾਰਤ ਦੇ ਪ੍ਰਾਈਮ ਮਿਨਿਸਟਰ ਨੇ ਮੋਦੀ ਸਾਹਿਬ, ਕਿਉਂਕਿ ਇਹ ਵੀ ਉੱਥੇ ਪਹੁੰਚੇ ਹੋਏ ਸਨ, ਸੋ ਇਹਨਾਂ ਨੇ ਵੀ ਆਪਣੀਆਂ ਜਿਹੜੀਆਂ ਵੀਡੀਓਜ਼ ਨੇ, ਤਸਵੀਰਾਂ ਨੇ, ਜਿਹਦੇ ਵਿੱਚ ਇਹ ਰਸ਼ੀਆ ਦੇ ਪ੍ਰੈਜ਼ੀਡੈਂਟ ਦੇ ਨਾਲ, ਚੀਨ ਦੇ ਪ੍ਰੈਜ਼ੀਡੈਂਟ ਨਾਲ ਸਾਂਝੀਆਂ ਕੀਤੀਆਂ ਨੇ। ਸੋ ਜਿਸ ਢੰਗ ਨਾਲ ਅਮਰੀਕਾ ਦੇ ਨਾਲ ਭਾਰਤ ਦੇ ਰਿਸ਼ਤੇ ਜੋ ਪਹਿਲਾਂ ਕਾਫੀ ਮਜ਼ਬੂਤ ਲੱਗ ਰਹੇ ਸੀ, ਉਹ ਹੁਣ ਉਸ ਹਾਲਾਤ ਦੇ ਵਿੱਚ ਨਹੀਂ ਆ। ਟਰੰਪ ਸਾਹਿਬ ਦੇ ਨਾਲ ਹੁਣ ਉਨੀ ਮੋਦੀ ਸਾਹਿਬ ਦੀ ਬਣ ਨਹੀਂ ਰਹੀ ਹੈ। ਸੋ ਦੂਜੇ ਪਾਸੇ ਚੀਨ, ਰਸ਼ੀਆ ਜਾਂ ਹੋਰ ਜਿਹੜੇ ਮੁਲਕ ਨੇ, ਸੋ ਉਹਨਾਂ ਦੇ ਨਾਲ ਹੁਣ ਭਾਰਤ ਨੇੜਲੇ ਸੰਬੰਧ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਆ। ਸੋ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਜੋ ਟਰੰਪ ਸਾਹਿਬ ਹੈ, ਸੋ ਉਹਨਾਂ ਦਾ ਕੱਲ੍ਹ ਇੱਕ ਟਵੀਟ ਵੀ ਸਾਹਮਣੇ ਆਇਆ, ਜੋ ਪੋਸਟ ਉਹਨਾਂ ਨੇ ਸਾਂਝੀ ਕੀਤੀ ਹੈ। ਸੋ ਖਾਸ ਤੌਰ ਤੇ ਭਾਰਤ ਦੇ ਨਾਲ ਸੰਦਰਭ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ, ਕਹਿੰਦੇ ਵੀ ਭਾਰਤ ਸਾਨੂੰ ਤਾਂ ਬਹੁਤ ਸਾਰੀਆਂ ਚੀਜ਼ਾਂ ਆਪਣੀਆਂ ਵੇਚ ਰਿਹਾ ਹੈ, ਉਹਨਾਂ ਦੀ ਵੱਡੀ ਤਾਦਾਦ ਦੇ ਵਿੱਚ ਕਹਿੰਦੇ ਸਾਨੂੰ ਐਕਸਪੋਰਟ ਕਰ ਰਿਹਾ, ਪਰ ਕਹਿੰਦੇ ਬਹੁਤ ਘੱਟ ਵਸਤੂਆਂ ਜਿਹੜੀਆਂ ਅਮਰੀਕਾ ਭਾਰਤ ਨੂੰ ਵੇਚ ਰਿਹਾ। ਕਹਿੰਦੇ ਕਾਰਨ ਇਹ ਆ ਕਿ ਭਾਰਤ ਨੇ ਸਾਡੇ ਉੱਪਰ ਟੈਰਿਫ ਕਹਿੰਦੇ ਬਹੁਤ ਜ਼ਿਆਦਾ ਲਾਏ ਹੋਏ ਸੀ, ਅਸੀਂ ਵੇਚ ਹੀ ਨਹੀਂ ਸਕਦੇ ਸੀਗੇ। ਹੁਣ ਕਹਿੰਦੇ ਵੀ ਭਾਰਤ ਸਾਨੂੰ ਆਫਰ ਕਰ ਰਿਹਾ ਆ ਕਿ ਅਸੀਂ ਇਹ ਟੈਰਿਫ ਨੂੰ ਜਿਹੜਾ ਬਿਲਕੁਲ ਖਤਮ ਕਰਨ ਵਾਸਤੇ ਤਿਆਰ ਆ। ਕਹਿੰਦੇ ਵੀ ਸਮਾਨ ਤੁਸੀਂ ਸਾਰਾ ਰਸ਼ੀਆ ਤੋਂ ਲੈ ਰਹੇ ਹੋ, ਵੇਚ ਵੀ ਰਸ਼ੀਆ ਨੂੰ ਰਹੇ ਹੋ, ਬਿਜ਼ਨਸ ਵੀ ਤੁਹਾਡਾ ਜ਼ਿਆਦਾ ਰਸ਼ੀਆ ਦੇ ਨਾਲ ਜ਼ਿਆਦਾ ਆ, ਤੇ ਮਿਲਟਰੀ ਇਕਵਿਪਮੈਂਟ ਵੀ ਤੁਸੀਂ ਉੱਧਰੋਂ ਖਰੀਦ ਰਹੇ ਹੋ, ਵੀ ਸਾਡੀਆਂ ਚੀਜ਼ਾਂ ਤੁਸੀਂ ਖਰੀਦ ਨਹੀਂ ਰਹੇ। ਸੋ ਇਸ ਕਰਕੇ ਕਹਿੰਦੇ ਵੀ ਲੋਕਾਂ ਨੂੰ ਸਮਝਣ ਦੀ ਲੋੜ ਹੈ ਵੀ ਅਸੀਂ ਕਿਉਂ ਇਹ ਜ਼ਿਆਦਾ ਟੈਰਿਫ ਜਿਹੜੇ ਭਾਰਤ ਦੇ ਉੱਪਰ ਲਾਏ ਸੀਗੇ। ਸੋ ਨਾਲ ਹੀ ਉਹਨਾਂ ਨੇ ਵੀ ਕਿਹਾ ਵੀ ਜੋ ਭਾਰਤ ਹੁਣ ਆਫਰ ਕਰ ਰਿਹਾ ਵੀ ਟੈਰਿਫ ਨੂੰ ਅਸੀਂ ਬਿਲਕੁਲ ਖਤਮ ਕਰਨ ਲਈ ਤਿਆਰ ਆ, ਪਰ ਕਹਿੰਦੇ ਵੀ ਫੈਸਲਾ ਉਹਨਾਂ ਦਾ ਬੜਾ ਲੇਟ ਹੈ, ਇਹ ਕੰਮ ਕਹਿੰਦੇ ਉਹਨਾਂ ਨੂੰ ਕਾਫੀ ਸਮਾਂ ਪਹਿਲਾਂ ਹੀ ਕਰ ਲੈਣਾ ਚਾਹੀਦਾ ਸੀਗਾ। ਹੁਣ ਇਹ ਪੋਲੀਟੀਕਲ ਜਿਹੜੇ ਹਾਲਾਤ ਬਦਲੇ ਨੇ, ਕਿਸੇ ਸਮੇਂ ਇਹ ਡੋਨਲਡ ਟਰੰਪ ਨਾਲ ਬੜੀਆਂ ਨਜ਼ਦੀਕੀਆਂ ਸੀਗੀਆਂ, ਪਰ ਹੁਣ ਇਹ ਪ੍ਰਾਈਮ ਮਿਨਿਸਟਰ ਜਿਹੜੇ ਮੋਦੀ ਨੇ ਉਹ ਚੀਨ, ਰਸ਼ੀਆ ਜਾਂ ਹੋਰ ਜਿਹੜੇ ਮੁਲਕ ਨੇ ਜਿਹੜੇ SCO ਦੇ ਵਿੱਚ ਸ਼ਾਮਲ ਹੋਏ ਨੇ, ਸੋ ਉਹਨਾਂ ਦੇ ਨਾਲ ਆਪਣੇ ਸਬੰਧ ਜਿਹੜੇ ਆ ਬਿਹਤਰ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ।
ਜੀ ਪ੍ਰਧਾਨ ਸਾਹਿਬ, ਅਗਲੀ ਖਬਰ ਅਫਗਾਨਿਸਤਾਨ ਤੋਂ ਸਾਹਮਣੇ ਆ ਰਹੀ ਹੈ। ਵੱਡੀ ਤੀਬਰਤਾ ਦੇ ਨਾਲ ਕਹਿੰਦੇ ਭੁਚਾਲ ਆਇਆ ਜੀ ਉੱਥੇ ਤੇ ਮੌਤਾਂ ਵੀ ਕਾਫੀ ਹੋਈਆਂ ਨੇ।
ਹਾਂ ਬਿਲਕੁਲ, ਦੇਖੋ ਜਿਵੇਂ ਅਸੀਂ ਇਹ ਪੰਜਾਬ ਦੇ ਵਿੱਚ ਦੇਖ ਰਹੇ ਹਾਂ ਕਿ ਕੁਦਰਤ ਦਾ ਜੋ ਇਹ ਕਰੋਪੀ ਹੈ ਪੰਜਾਬ ਨੂੰ ਇਸ ਸਮੇਂ ਝੱਲਣੀ ਪੈ ਰਹੀ ਹੈ। ਇਹ ਵੱਡੀ ਤਾਦਾਦ ਦੇ ਵਿੱਚ ਜੋ ਉੱਥੇ ਹੜ੍ਹ ਆਏ ਨੇ, ਪਿਛਲੇ ਕੁਝ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ। ਸੋ ਫਿਰ ਜੀ ਜੋ ਸਰਕਾਰੀ ਅੰਕੜੇ ਨੇ ਉਹਨਾਂ ਦੇ ਮੁਤਾਬਕ ਘੱਟੋ ਘੱਟ 29 ਜਣੇ ਇਹ ਪੰਜਾਬ ਦੇ ਵਿੱਚ ਉਹਨਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ ਹੜ੍ਹਾਂ ਦੇ ਵਿੱਚ। ਸੋ ਇਹ ਹੋ ਸਕਦਾ ਅਫੀਸ਼ੀਅਲ ਤੌਰ ਤੇ ਆਉਣ ਵਾਲੇ ਦਿਨਾਂ ਦੌਰਾਨ ਇਹ ਗਿਣਤੀ ਜਿਹੜੀ ਆ ਹੋਰ ਵੀ ਵੱਧ ਸਕਦੀ ਹੈ। ਘੱਟੋ ਘੱਟ 29 ਜਣੇ ਹਾਲ ਦੀ ਘੜੀ ਦੱਸ ਰਹੇ ਨੇ।
ਤੇ ਦੂਜੇ ਪਾਸੇ ਅਫਗਾਨਿਸਤਾਨ ਦੇ ਵਿੱਚ ਵੀ ਦੱਸ ਰਹੇ ਨੇ ਕਿ 6.0 ਤੀਬਰਤਾ ਦੇ ਨਾਲ ਜੋ ਭੁਚਾਲ ਉੱਥੇ ਆਇਆ ਆ, ਸੋ ਉਹ ਜਿਹੜਾ ਐਤਵਾਰ ਦੀ ਮੱਧ ਰਾਤ ਨੂੰ ਕਹਿੰਦੇ ਭੁਚਾਲ ਆਇਆ, ਖਾਸ ਤੌਰ ਤੇ ਜਿਹੜਾ ਪੂਰਬੀ ਅਫਗਾਨਿਸਤਾਨ ਦਾ ਕੁਨਾਰ ਤੇ ਨੰਗਰਹਾਰ ਸੂਬੇ ਨੇ, ਸੋ ਉਹਨਾਂ ਦੇ ਵਿੱਚ ਤਬਾਹੀ ਕਾਫੀ ਮਚਾਈ ਹੈ। ਸੋ ਜੋ ਅੱਜ ਤਾਲਿਬਾਨ ਵੱਲੋਂ ਅਫੀਸ਼ੀਅਲ ਤੌਰ ਤੇ ਜੋ ਅੰਕੜੇ ਦੱਸੇ ਗਏ ਨੇ, ਸੋ ਪਹਿਲਾਂ 800 ਦੇ ਕਰੀਬ ਮੌਤਾਂ ਦੱਸੀਆਂ ਜਾ ਰਹੀਆਂ ਸੀ, ਹੁਣ ਤਾਲਿਬਾਨ ਵੱਲੋਂ ਦੱਸਿਆ ਗਿਆ ਵੀ ਘੱਟੋ ਘੱਟ 1400 ਜਣੇ ਇਸ ਭੁਚਾਲ ਦੇ ਵਿੱਚ ਮਾਰੇ ਜਾ ਚੁੱਕੇ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਜ਼ਖਮੀ ਹੋਏ ਨੇ। ਸੋ ਮੌਤਾਂ ਦੀ ਗਿਣਤੀ ਆਉਣ ਵਾਲੇ ਸਮੇਂ ਦੇ ਨਾਲ ਹੋਰ ਵੱਧ ਸਕਦੀ ਹੈ। ਸੋ ਅਫਗਾਨਿਸਤਾਨ ਦੇ ਵਿੱਚ ਜੋ ਇਹ ਭਿਆਨਕ ਭੁਚਾਲ ਆਇਆ, ਸੋ ਇਹਦੇ ਵਿੱਚ ਭੁਪਿੰਦਰ ਜੀ ਘੱਟੋ ਘੱਟ 1400 ਜਣੇ ਜੋ ਹਾਲ ਦੀ ਘੜੀ ਜੋ ਉਹਨਾਂ ਦੇ ਅਫੀਸ਼ੀਅਲ ਅੰਕੜੇ ਤਾਲਿਬਾਨ ਵੱਲੋਂ ਦੱਸੇ ਜਾ ਰਹੇ ਨੇ, ਸੋ ਇਹਦੇ ਵਿੱਚ ਕਹਿੰਦੇ ਆ ਮੌਤਾਂ ਹੋਈਆਂ ਨੇ। ਸੋ ਉਮੀਦ ਕਰਦੇ ਆ ਵੀ ਉੱਥੇ ਵੀ ਜਿਹੜਾ ਰਾਹਤ ਦਾ ਕੰਮ ਹੈ, ਸੋ ਆਉਣ ਵਾਲੇ ਸਮੇਂ ਦੌਰਾਨ ਉਹਦੇ ਵਿੱਚ ਤੇਜ਼ੀ ਆਊਗੀ। ਤੇ ਨਾਲ ਕੁਝ ਜੇਕਰ ਅਸੀਂ ਹੋਰ ਖਬਰਾਂ ਦੀ ਗੱਲ ਕਰਨੀ ਹੋਏ ਤਾਂ ਇਹਦੇ ਵਿੱਚ ਇੱਕ ਏਅਰ ਕੈਨੇਡਾ ਦੀ ਫਲਾਈਟ ਸੀਗੀ ਜਿਹੜੀ ਕਿ ਡੈਨਵਰ ਤੋਂ ਟੋਰਾਂਟੋ ਨੂੰ ਆ ਰਹੀ ਸੀ। ਇਹ ਪਤਾ ਲੱਗਾ ਵੀ ਇਹਦੇ ਵਿੱਚ ਟੈਕਨੀਕਲ ਨੁਕਸ ਇਹ ਆਇਆ ਵੀ ਇਲੈਕਟ੍ਰੀਕਲ ਫਾਇਰ ਦੀ ਕਹਿੰਦੇ ਵੀ ਉੱਥੇ ਗੁੰਜਾਇਸ਼ ਬਣ ਗਈ ਵੀ ਇਸ ਤਰੀਕੇ ਨਾਲ ਹੋ ਸਕਦਾ ਵੀ ਇਲੈਕਟ੍ਰੀਕਲ ਫਾਇਰ ਜਿਹੜੀ ਲੱਗ ਜਾਵੇ। ਸੋ ਕਹਿੰਦੇ ਕਿ ਜੋ ਗੈਲੇ ਏਰੀਆ ਹੁੰਦਾ ਤੇ ਉੱਥੇ ਕੋਈ ਸਮੈਲ ਆ ਰਹੀ ਸੀ ਜਲਨ ਦੀ। ਸੋ ਉਸ ਤੋਂ ਬਾਅਦ ਇਸ ਫਲਾਈਟ ਨੂੰ ਜਿਹੜਾ ਵਾਪਸ ਡੈਨਵਰ ਲਿਜਾਇਆ ਗਿਆ ਜਿਹੜੀ ਟੋਰਾਂਟੋ ਆਉਣੀ ਸੀ। ਫਿਰ ਲੋਕਾਂ ਦੀ ਉੱਥੇ ਐਮਰਜੈਂਸੀ ਲੈਂਡਿੰਗ ਵੀ ਕਰਾਈ ਗਈ ਹੈ। ਤੇ ਨਾਲ ਇਹ ਵੀ ਖਬਰ Ontario ਤੋਂ ਆ ਰਹੀ ਹੈ ਕਿ ਇੱਥੇ ਜਿਹੜੇ 24 ਕਾਲਜ ਨੇ, ਸੋ ਉਹਨਾਂ ਦੇ ਜਿਹੜਾ ਸਪੋਰਟ ਸਟਾਫ ਹੈ ਉਹ ਸਤੰਬਰ 11 ਤੋਂ ਜਿਹੜਾ ਸਟ੍ਰਾਈਕ ਦੇ ਉੱਪਰ ਜਾ ਸਕਦਾ। ਕਹਿੰਦੇ ਵੀ ਜੇ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਸਤੰਬਰ 11 ਤੋਂ ਜਿਹੜਾ ਆ ਸਟ੍ਰਾਈਕ ਦੇ ਉੱਪਰ ਚਲੇ ਜਾਣਾ। ਤੇ ਅੰਤ ਦੇ ਵਿੱਚ ਗੱਲ ਕਰਦੇ ਆ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਦੇ। ਸੋ ਦੋਵਾਂ ਮੁਲਕਾਂ ਵੱਲੋਂ ਜੋ ਹਾਈ ਕਮਿਸ਼ਨਰ ਨੇ ਉਹ ਇੱਕ ਦੂਜੇ ਦੇ ਮੁਲਕਾਂ ਦੇ ਵਿੱਚ ਜਿਹੜੇ ਲਾਉਣ ਦੀ ਗੱਲ ਕਹੀ ਗਈ ਹੈ। ਸੋ ਭਾਰਤ ਨੇ ਦਿਨੇਸ਼ ਪਟਨਾਇਕ ਨੂੰ ਹਾਈ ਕਮਿਸ਼ਨਰ ਜਿਹੜਾ ਕੈਨੇਡਾ ਦਾ ਨਿਯੁਕਤ ਕੀਤਾ ਆ, ਸੋ ਜਿਹੜੇ ਕਿ ਇਸ ਸਮੇਂ ਸਪੇਨ ਦੇ ਵਿੱਚ ਭਾਰਤ ਦੇ ਰਾਜਦੂਤ ਨੇ। ਦੂਜੇ ਪਾਸੇ ਜਿਹੜੇ ਕ੍ਰਿਸਟੋਫਰ ਕੂਟਰ ਨੇ, ਸੋ ਉਹਨਾਂ ਨੂੰ ਕੈਨੇਡਾ ਨੇ ਭਾਰਤ ਦੇ ਵਿੱਚ ਕੈਨੇਡਾ ਦਾ ਰਾਜਦੂਤ ਜਿਹੜਾ ਨਿਯੁਕਤ ਕੀਤਾ ਆ। ਸੋ ਇਹ ਜੋ ਡਿਪਲੋਮੈਟਿਕ ਰਿਸ਼ਤੇ ਜਿਹੜੇ ਸੀਗੇ ਪਿਛਲੇ ਸਮੇਂ ਤੋਂ ਬੰਦ ਚੱਲੇ ਆ ਰਹੇ ਸੀ, ਸੋ ਉਹਨੂੰ ਖੋਲ੍ਹਣ ਦੀ ਜਿਹੜੀ ਦੋਵਾਂ ਮੁਲਕਾਂ ਨੇ ਕੋਸ਼ਿਸ਼ ਕੀਤੀ ਹੈ। ਪਰ ਹੁਣ ਜਿਹੜੇ ਗੱਲਾਂ ਕਰਕੇ, ਜਿਹੜੇ ਕਾਰਨਾਂ ਕਰਕੇ ਰਿਸ਼ਤੇ ਖਰਾਬ ਹੋਏ ਸੀ, ਉਹਨਾਂ ਦੇ ਉੱਪਰ ਕਿੰਨਾ ਕੁ ਕੰਮ ਹੋਇਆ ਤੇ ਕਿੰਨੀ ਕੁ ਪ੍ਰੋਗਰੈਸ ਹੋਈ ਹੈ, ਸੋ ਇਹਦੇ ਬਾਰੇ ਵੀ ਸਰਕਾਰ ਨੂੰ ਆਉਣ ਵਾਲੇ ਦਿਨਾਂ ਦੌਰਾਨ ਜ਼ਰੂਰ ਕਲੈਰਿਟੀ ਕਰਨੀ ਚਾਹੀਦੀ ਹੈ। ਜੀ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ, ਕੱਲੀ ਕੱਲੀ ਖਬਰ ਅਪਡੇਟ ਸਾਂਝੀ ਕੀਤੀ। ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਸੰਪਰਕ ਕਰਨਾ ਹੋਵੇ, ਖਾਸ ਕਰਕੇ ਟਰੱਕ ਲੋਨ ਦੇ ਵਿੱਚ ਮੁਹਾਰਤ ਰੱਖਦੇ ਨੇ, ਕੋਈ ਮਸ਼ੀਨਰੀ ਦਾ ਲੋਨ ਲੈਣਾ ਹੋਵੇ, ਇਕਵਿਪਮੈਂਟ ਲੋਨ ਲੈਣਾ ਹੋਵੇ ਤਾਂ 416 848 9698 ਦੇ ਉੱਤੇ ਸਰਦਾਰ ਕੁਲਤਾਨ ਸਿੰਘ ਪ੍ਰਧਾਨ।